ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਮੈਂ ਸਮਰਦੀਪ ਅੱਜ ਆ ਗਿਆ ਆਪਣੇ ਇੱਕ ਨਵੇਂ ਵਲੌਗ ਦੇ ਨਾਲ ਤੇ ਅੱਜ ਦਾ ਵਲੌਗ ਵੀ ਆਪਣਾ ਬਹੁਤ ਹੀ ਸਪੈਸ਼ਲ ਹੋਣ ਵਾਲਾ। ਤੇ ਤੁਹਾਨੂੰ ਵੈਸੇ ਸਾਰਿਆਂ ਨੂੰ ਮੈਂ ਦੱਸ ਹੀ ਦਿੰਦਾ ਆਪਣਾ ਵਲੌਗ ਕੀ। ਅੱਜ ਆਪਣੇ ਪਿੰਡ ਵਿੱਚ ਆ ਗਿਆ ਜੀ ਪਾਣੀ ਤੇ ਬੰਨ ਦੇ ਪੂਰੇ ਉੱਤੇ ਤੱਕ ਲੱਗਿਆ ਪਿਆ। ਤਾਂ ਆਪਾਂ ਚੱਲਦੇ ਹਾਂ ਫਿਰ, ਅੱਜ ਤੁਹਾਨੂੰ ਦਿਖਾਵਾਂਗੇ ਇੱਥੇ ਤੇ ਪੂਰਾ ਪਾਣੀ ਕਿੰਨਾ ਫੁੱਲ ਹੋਇਆ ਪਿਆ ਜੀ। ਮੋਟਰਸਾਈਕਲ ਕੱਢਦੇ ਹਾਂ ਆਪਾਂ ਫਿਰ ਜੀ। ਹਾਂਜੀ, ਤਾਂ ਅਸੀਂ ਹੁਣ ਜਾਣ ਲੱਗ ਗਏ ਸੀ ਜੀ ਬੰਨ ਤੇ ਦੇਖਣ ਪਾਣੀ ਵਾਸਤੇ ਤੇ ਆਪਾਂ ਚੱਲ ਰਹੇ ਹਾਂ ਹੁਣ, ਦਿਖਾਉਂਦੇ ਤੁਹਾਨੂੰ ਜਿਵੇਂ ਜਿਵੇਂ ਜਾਵਾਂਗੇ ਤਾਂ ਜਿੱਥੇ ਜਿੱਥੇ ਵੀ ਹੋਏਗਾ ਪਾਣੀ। ਆਪਾਂ ਪਹੁੰਚ ਗਏ ਸੀ ਜੀ ਅੱਡੇ ਤੇ ਆਪਣੇ। ਆਹ ਆਪਣੇ ਪਿੰਡ ਨਲਵੀ ਦਾ ਅੱਡਾ, ਅੱਗੇ ਆ ਬੱਸ ਅੱਡਾ ਆ ਗਿਆ ਤੇ ਉਸ ਤੋਂ ਬਾਅਦ ਹੁਣ ਆਪਾਂ ਇੱਧਰ ਮੁੜਾਂਗੇ ਖੱਬੇ ਹੱਥ ਤੇ ਉੱਧਰ ਹੀ ਆਪਣਾ ਬੰਨ ਪਿੰਡ ਦਾ, ਉੱਧਰ ਜਾ ਰਹੇ ਹੁਣ ਆਪਾਂ। ਤੇ ਆ ਆ ਗਿਆ ਜੀ ਆਪਣੇ ਪਿੰਡ ਦਾ ਸਭ ਤੋਂ ਵੱਡਾ ਗੁਰਦੁਆਰਾ ਪਿੰਡ ਦੇ ਬਾਹਰ ਵਾਲੀ ਸਾਈਡ ਤੇ। ਤੇ ਹੁਣ ਆਪਾਂ ਅੱਗੇ ਅੱਗੇ ਜਾ ਰਹੇ ਹਾਂ। ਅੱਗੇ ਸਾਡਾ ਸਕੂਲ ਆ ਗਿਆ ਜਿਹਦਾ ਨਾਮ ਹੈ ਸ਼੍ਰੀ ਰਾਮ ਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ। ਆ ਗਿਆ ਜੀ ਨਲਵੀ ਪਿੰਡ ਦਾ ਗੌਰਮੈਂਟ ਸਕੂਲ ਤੇ ਪਿੰਡ ਅੰਦਰ ਵੀ ਪੂਰਾ ਪਾਣੀ ਭਰਿਆ ਪਿਆ। ਇੱਥੇ ਬੂਹੇ 'ਚ ਵੀ ਪੂਰਾ ਫੁੱਲ ਹੋਇਆ ਪਿਆ, ਉੱਪਰ ਉੱਠ ਕੇ ਦਿਖਾ ਦਿਓ, ਉੱਪਰ ਵੀ ਪੂਰਾ ਪਿਆ। ਅੱਗੇ ਅੱਗੇ ਵੀ ਮੰਡੀ 'ਚ ਪਾਣੀ ਬਣਿਆ ਪਿਆ ਪੂਰਾ। ਅੱਗੇ ਮੋਟਰਸਾਈਕਲ ਜਾ ਰਹੀ, ਤੁਸੀਂ ਦੇਖ ਹੀ ਸਕਦੇ ਹੋ। ਇੱਥੇ ਤਾਂ ਥੋੜਾ ਘਟ ਗਿਆ ਕੱਲ ਨਾਲੋਂ, ਸਵੇਰ ਨਾਲੋਂ। ਬਾਕੀ ਅੱਗੇ ਚੱਲਦੇ ਹਾਂ, ਉੱਥੇ ਦੇਖਦੇ ਹਾਂ ਕਿੰਨਾ ਕੁ ਵਧਿਆ। ਇੱਧਰ ਮੰਡੀ 'ਚ ਵੀ ਪੂਰਾ ਪਾਣੀ ਵੜ ਗਿਆ, ਦੇਖ ਸਕਦੇ ਹੋ ਜਿਵੇਂ ਤੁਸੀਂ। ਅਸੀਂ ਪਹੁੰਚ ਗਏ ਸੀ ਜੀ ਹੁਣ ਬੰਨ ਤੇ ਇੱਧਰ ਵਾਲੀ ਸਾਈਡ ਤੇ, ਤੇ ਇੱਧਰ ਪਾਣੀ ਦੇਖ ਸਕਦੇ ਹੋ ਤੁਸੀਂ। ਇੱਧਰ ਬੰਦੇ ਵੀ ਖੜੇ ਹੋਏ ਨੇ, ਦੇਖ ਰਹੇ ਨੇ ਸਾਰੇ ਨੇ। ਪਾਣੀ ਪੂਰਾ ਉੱਪਰ ਤੱਕ ਸੜਕ ਤੇ ਟੱਚ ਹੋਇਆ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਉੱਧਰ ਵੀ ਸਾਰਾ ਪਾਣੀ ਹੋਇਆ ਪਿਆ ਹੁਣ। ਇੱਧਰ ਬੰਦੇ ਦੇਖ ਰਹੇ ਨੇ ਤੇ ਇੱਧਰ ਵੀ ਆਪਣੇ ਪੂਰੀ ਸੜਕ ਨੂੰ ਟੱਚ ਹੋਣ ਵਾਲਾ ਹੋਇਆ ਪਿਆ। ਇੱਧਰ ਬੰਨ ਵੀ ਪੂਰਾ ਫੁੱਲ ਏ ਤੇ ਪਰਲੀ ਸਾਈਡ ਵੀ ਫੁੱਲ ਹੋਇਆ ਪਿਆ। ਦੂਰ ਦੂਰ ਤੱਕ ਵੀ ਪਾਣੀ ਪਾਣੀ ਦਿਖ ਰਿਹਾ, ਔਰ ਕੁਛ ਨਹੀਂ ਹੈਗਾ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਅੱਗੇ, ਇਦੋਂ ਜ਼ਿਆਦਾ ਪਾਣੀ ਦਿਖਾਣੇ ਆ। ਇੱਧਰ ਇਦੋਂ ਸੜਕ ਦੇ ਉੱਪਰੋਂ ਲੰਘ ਰਿਹਾ ਜਿਹੜਾ, ਦੇਖ ਰਹੇ ਹੋ ਤੁਸੀਂ ਪਾਣੀ। ਤੇ ਆਪਾਂ ਵੀ ਪਾਣੀ ਦੇ ਵਿੱਚ ਥੋੜਾ ਆ ਗਏ ਆ। ਇੱਥੇ ਤਾਂ ਚਲੋ ਆਪਣੇ ਪੈਰ ਹੀ ਖਾਲੀ ਡੁੱਬ ਰਹੇ ਨੇ, ਅੱਗੇ ਤਾਂ ਇਸ ਤੋਂ ਵੀ ਬਹੁਤ ਜ਼ਿਆਦਾ ਉੱਥੋਂ ਬੰਦੇ ਆ ਰਹੇ ਨੇ ਜਿਹੜੇ ਤੁਰ ਕੇ, ਉਹਨਾਂ ਦੇ ਗੋਡੇ ਵੀ ਪੂਰੇ ਡੁੱਬੇ ਪਏ ਨੇ, ਦੇਖ ਸਕਦੇ ਹੋ ਤੁਸੀਂ, ਦੇਖ ਰਹੇ ਹੋਣਗੇ। ਇੱਧਰ ਵੀ ਬਹੁਤ ਪਾਣੀ ਹੋਇਆ ਪਿਆ ਐਨ ਫੁੱਲ। ਦੂਰ ਦੂਰ ਤੱਕ ਕੋਈ ਝੋਨਾ ਕੋਈ ਕੁਛ ਨਹੀਂ ਦਿਖ ਰਿਹਾ ਆਪਣੇ ਇੱਥੇ। ਇਸ ਸਾਈਡ ਵੀ ਪੂਰੇ ਬਰਾਬਰ ਹੋ ਗਏ ਨੇ ਕੰਮ।
ਤਾਂ ਹੁਣ ਆਪਾਂ ਚੱਲਦੇ ਹਾਂ ਵਾਪਸ ਕਿਸੇ ਹੋਰ ਪਾਸੇ ਨੂੰ ਦੇਖ ਕੇ ਆਣੇ। ਆਪਾਂ ਹੁਣ ਜੀ ਪਾਣੀ ਵੇਖ ਕੇ ਆ ਗਏ ਉਧਰੋਂ ਪਰਲੀ ਸਾਈਡ ਤੋਂ ਵਾਪਸ ਆਪਦੀ ਮੋਟਰਸਾਈਕਲ ਦੇ ਕੋਲ। ਤਾਂ ਫਿਰ ਹੁਣ ਆਪਾਂ ਚੱਲਦੇ ਹਾਂ ਇੱਧਰ ਪਿੰਡ ਦੇ ਵਿੱਚ, ਉੱਧਰ ਦਿਖਾਵਾਂਗੇ ਫਿਰ ਜਿੰਨਾ ਜਿੰਨਾ ਪਾਣੀ ਜਿੱਧਰ ਜਿੱਧਰ ਹੋਏਗਾ, ਜਿੰਨਾ ਜਿੰਨਾ ਦਿਖਾਉਂਦੇ ਚੱਲਾਂਗੇ। ਇੱਧਰੋਂ ਦੇਖ ਸਕਦੇ ਹੋ ਤੁਸੀਂ ਬੰਨ ਪੂਰਾ ਟੱਚ ਹੋਣ ਵਾਲਾ ਹੋ ਗਿਆ ਉੱਪਰ ਤੱਕ। ਤਾਂ ਫਿਰ ਮੋੜਦੇ ਆਪਾਂ ਮੋਟਰਸਾਈਕਲ, ਹੁਣ ਚੱਲਦੇ ਹਾਂ। ਬੰਦੇ ਬਹੁਤ ਹੋਰ ਦੇਖਣ ਨੂੰ ਪਹੁੰਚ ਰਹੇ ਨੇ ਇੱਥੇ। ਤੇ ਅੱਗੇ ਰੈਮ ਮਾਜਰਾ ਜਿਹੜੇ ਸਾਨਾ ਪਿੰਡ ਨੇ ਦੋ, ਉਹ ਬਿਲਕੁਲ ਹੀ ਡੁੱਬ ਚੁੱਕੇ ਨੇ। ਗੋਲਪੁਰਾ ਵੀ ਆਪਣੇ ਇੱਧਰ ਜਿਹੜੇ ਸਾਈਡ ਤੇ ਜਿੰਨੇ ਪਿੰਡ ਨੇ ਸਾਰੇ ਡੁੱਬ ਗਏ ਨੇ ਜੀ, ਕੁੱਲ ਮਿਲਾ ਕੇ ਜਿੰਨੇ ਨੇੜੇ ਨੇੜੇ ਪਿੰਡ ਨੇ ਆਪਣੇ ਸਾਰੇ। ਤੇ ਦੂਰ ਦੂਰ ਤੱਕ ਕੁਝ ਵੀ ਨਹੀਂ ਦਿਖ ਰਿਹਾ, ਪੂਰਾ ਪਾਣੀ ਹੀ ਪਾਣੀ। ਇੱਧਰ ਦੇਖ ਸਕਦੇ ਹੋ ਆ ਵੀ ਡੁੱਬਿਆ ਜਿਹੜਾ ਮੋਟਰ ਵਾਲਾ। ਆਪਾਂ ਹੁਣ ਜੀ ਫਿਰ ਚੱਲਦੇ ਹਾਂ ਹੁਣ ਅੱਗੇ, ਤਾਂ ਦਿਖਾਵਾਂਗੇ ਤੁਹਾਨੂੰ ਜਿਵੇਂ ਜਿਵੇਂ ਜਾਂਦੇ ਰਵਾਂਗੇ। ਚਲੋ ਬਈ ਚੱਲੀਏ ਫਿਰ। ਤਾਂ ਫਿਰ ਹੁਣ ਆਪਾਂ ਜੀ ਜਾ ਰਹੇ ਹਾਂ, ਹੁਣ ਪਿੰਡ ਦੇ ਅੰਦਰ ਜਾਵਾਂਗੇ ਥੋੜਾ ਜਿਹਾ, ਜਿੱਥੇ ਜਿੱਥੇ ਜਾਇਆ ਜਾਏਗਾ, ਕਿਉਂਕਿ ਪਾਣੀ ਬੜਾ ਜ਼ਿਆਦਾ ਹੈ, ਐਵੇਂ ਮੋਟਰਸਾਈਕਲ ਬੰਦ ਹੋ ਜਾਂਦੀ ਸਾਡੀ ਤੇ ਸਟਾਰਟ ਵੀ ਕੋਈ ਨਹੀਂ ਹੁੰਦੀ ਉਸ ਤੋਂ ਬਾਅਦ। ਤੇ ਹੁਣ ਆਪਣੇ ਅੱਗੇ ਦੋ ਛੱਪੜ ਆ ਰਹੇ ਨੇ, ਉਹ ਵੀ ਤੁਹਾਨੂੰ ਦਿਖਾਣੇ ਆ। ਉਹਨਾਂ 'ਚ ਪੂਰਾ ਪਾਣੀ ਉੱਪਰ ਤੱਕ ਜਿਹਨੂੰ ਕਹਿੰਦੇ ਨੇ ਫੁੱਲ ਹੀ ਹੋਇਆ ਪਿਆ ਜੀ, ਤਾਂ ਦਿਖਾਣੇ ਆਪਾਂ। ਹਾਂ ਤੇ ਆਪਣਾ ਇੱਧਰ ਦੇਖ ਸਕਦੇ ਹੋ ਛੱਪੜ ਪੂਰੇ ਉੱਤੇ ਐਨ ਨਾਲ ਲੱਗੇ ਪਏ ਨੇ ਸੜਕ ਦੇ। ਇੱਧਰ ਵੀ ਆ ਦੇਖ ਲਓ, ਤੇ ਇੱਧਰ ਵਾਲਾ ਛੱਪੜ ਵੀ ਪੂਰਾ ਫੁੱਲ ਹੋ ਗਿਆ ਐਨ ਉੱਪਰ ਤੱਕ। ਘਰ ਦੀਆਂ ਕੰਧਾਂ ਵੀ ਇੱਥੇ ਖੁਰ ਕੇ ਟੁੱਟ ਗਈਆਂ ਨੇ ਮਿੱਟੀ ਵਾਲੀਆਂ। ਤਾਂ ਇੱਧਰ ਨੂੰ ਮੋੜਦੇ ਹੁਣ ਆਪਾਂ ਮੋਟਰਸਾਈਕਲ, ਦੇਖਦੇ ਹਾਂ ਕਿੱਥੇ। ਲੋ ਜੀ ਇੱਥੇ ਨਵਾ ਰਹੇ ਨੇ ਗਾਂ ਨੂੰ।
ਤਾਂ ਨਹੀਂ ਜਾਣੀ।
ਇੱਧਰ ਅੱਗੇ ਨਹੀਂ ਜਾਣਾ ਆਪਾਂ ਵੈਸੇ ਤਾਂ, ਇੱਥੇ ਦਿਖਾਵਾਂਗੇ ਬਸ ਸਿੰਪਲ।
ਜਾਣੀ ਇੱਥੇ ਵੀ ਨਹੀਂ। ਸੋਸਾਇਟੀ ਵੇਖਦੀ।
ਹਾਂ ਇੱਧਰ ਦੇਖ ਸਕਦੇ ਹੋ ਜੀ ਪਾਣੀ ਇੱਥੇ ਵੈਸੇ ਇਸ ਸਾਈਡ ਤਾਂ ਘਟ ਗਿਆ ਥੋੜਾ, ਅੱਗੇ ਵੱਧਦੇ ਬੰਦੇ ਜਾ ਰਹੇ ਨੇ ਤੁਰ ਕੇ, ਆਪਣੀ ਮੋਟਰਸਾਈਕਲ ਬੰਦ ਹੋ ਜਾਏਗੀ। ਪੈਰ ਆਪਣੇ ਦਿੱਕਤ ਪਾਣੀ ਚੱਲਦਾ ਪਿਆ। ਇੱਥੇ ਤੱਕ ਤਾਂ ਪਾਣੀ ਆਪਣੇ ਹੈਗਾ ਹੀ ਆ ਵੈਸੇ। ਆਪਾਂ ਹੁਣ ਸਾਈਡ ਤੱਕ ਚੱਲ ਜਾਂਦੇ ਨੇ, ਫਿਰ ਆਪਾਂ
ਸੋਸਾਇਟੀ ਵੇਖਣੀ ਮਾੜੀ ਜਿਹੀ। ਉਹ ਬਾਹਰ ਰਹਿਣ ਦੇ ਵੇਖ।
ਪੈਦਲ ਚੱਲਦੇ ਹਾਂ ਉੱਧਰ।
ਬਸ।
ਉਹ ਦੇਖ ਸਕਦੇ ਆ ਸੁਸਾਇਟੀ 'ਚ ਵੈਸੇ ਪਾਣੀ ਘਟਿਆ ਹੀ ਹੈ ਕੱਲ ਨਾਲੋਂ ਤਾਂ, ਘਟ ਗਿਆ ਪਾਣੀ, ਪਾਣੀ ਘਟ ਗਿਆ ਵੈਸੇ ਕੱਲ ਨਾਲੋਂ।
ਘਟਿਆ। ਘਟ ਗਿਆ ਪਾਣੀ ਚੱਲ।
ਸਰਕਾਰੀ ਸਕੂਲ 'ਚ ਵੀ ਪਾਣੀ ਘਟ ਗਿਆ ਅੱਗੇ ਨਾਲੋਂ, ਚਲੋ ਸ਼ੁਕਰ ਹੈ ਵੈਸੇ ਘਟਿਆ ਤਾਂ ਠੀਕ ਹੀ ਹੈ ਸਗਰੋਂ।
ਹੋਰ ਨਾ।
ਤੇ ਆਪਾਂ ਅੱਗੇ ਤੋਂ ਜਾਵਾਂਗੇ ਨਹੀਂ ਕਿਉਂਕਿ ਅੱਗੇ ਪਾਣੀ ਬੜਾ, ਆਪਣੀ ਮੋਟਰਸਾਈਕਲ ਬੰਦ ਹੋ ਜਾਂਦੀ ਫਿਰ। ਕੱਲ ਅਸੀਂ ਆਏ ਸੀ ਉਦੋਂ ਵਲੋਗ ਨਹੀਂ ਸ਼ੂਟ ਕਰ ਪਾਏ ਆਪਾਂ। ਤੇ ਹੁਣ ਆਪਾਂ ਕਿਸੇ ਹੋਰ ਪਾਸੇ ਚੱਲਾਂਗੇ, ਥੋੜਾ ਪਾਣੀ ਘੱਟ ਹੋਏਗਾ ਉਧਰੋਂ ਦਿਖਾਵਾਂਗੇ ਸਾਈਡ ਤੋਂ। ਇੱਧਰ ਤਾਂ ਬਹੁਤ ਮੁਸ਼ਕਲ ਹੋ ਗਈ ਹੈ। ਕਰੀ ਬੰਦ। ਇੱਧਰ ਦੇਖ ਸਕਦੇ ਹੋ ਇਹਨਾਂ ਦੇ ਵੀ ਘਰਾਂ 'ਚ ਪਾਣੀ ਵੜਦਾ ਪਿਆ, ਇੱਧਰ ਕੱਟੇ ਲਾ ਕੇ ਰੋਕਿਆ ਹੋਇਆ। ਤੇ ਆਹ ਘਰ 'ਚ ਤਾਂ ਬਈ ਬਹੁਤ ਹੀ ਜਿਹਨੂੰ ਕਹਿੰਦੇ ਨੇ ਹੱਦ ਤੱਕ ਪਾਣੀ ਪਹੁੰਚ ਗਿਆ ਅੰਦਰ, ਬਹੁਤ ਹੀ ਜ਼ਿਆਦਾ ਪਾਣੀ ਵੜ ਗਿਆ ਇਹਨਾਂ ਦਾ ਆਪਣੀ ਵੈਸੇ। ਤੇ ਚਲੋ ਆਪਾਂ ਹੁਣ ਅੱਗੇ ਚੱਲਦੇ ਹਾਂ, ਪਰਲੀ ਸਾਈਡ ਚੱਲਦੇ ਹਾਂ, ਉੱਧਰ ਦੇਖਦੇ ਹਾਂ ਕਿੰਨਾ ਪਾਣੀ ਹੈ।
ਫਿਰ ਹੁਣ ਆਪਾਂ ਜੀ ਇਸ ਗਲੀ 'ਚ ਮੁੜ ਕੇ ਜਾ ਕੇ ਦੇਖਦੇ ਹਾਂ ਇੱਧਰ ਕਿੰਨਾ ਪਾਣੀ ਵਾਲੀ ਗਲੀਆਂ 'ਚ ਇੱਧਰ ਪਾਣੀ ਆਇਆ ਕਿ ਨਹੀਂ ਆਇਆ, ਕਿੰਨਾ ਕੁ ਆਇਆ, ਜੋ ਵੀ ਹੋਏਗਾ ਦਿਖਾਣੇ ਆਪਾਂ। ਹੁਣ ਆਪਾਂ ਇਸ ਸਾਈਡ ਮੁੜਦੇ ਹਾਂ, ਇੱਧਰਲੀ ਸਾਈਡ ਪਹਿਲਾਂ ਪਾਣੀ ਹੈਗਾ ਸੀ, ਹੁਣ ਦੇਖਦੇ ਹੈਗਾ ਕਿ ਨਹੀਂ ਹੈਗਾ। ਉਸ ਦਿਨ ਪਰਸੋਂ ਕੱਲ ਤਾਂ ਬਹੁਤ ਫੁੱਲ ਹੋਈਆਂ ਵੀ ਅਸੀਂ ਦੋਵੇਂ ਸਾਈਡ ਦੋਵੇਂ ਜਣ ਗਲੀਆਂ ਏ। ਅੱਜ ਦੇਖਣਾ ਪਾਣੀ ਹੈ ਕਿ ਨਹੀਂ ਹੈ। ਅਜੇ ਇੱਥੇ ਤੱਕ ਤਾਂ ਕੁਝ ਵੀ ਨਹੀਂ ਹੈਗਾ ਪਾਣੀ, ਅੱਗੇ ਦੇਖਦੇ ਹਾਂ ਕਿੰਨਾ ਕੁ ਹੈ। ਆਹ ਆਪਣੇ ਪਿੰਡ ਦਾ ਆ ਗਿਆ ਜੀ ਸ਼ਿਵਜੀ ਮੰਦਿਰ, ਤੇ ਇੱਧਰ ਆਪਾਂ ਮੁੜ ਗਏ, ਹੁਣ ਇੱਧਰ ਦੇਖਦੇ ਹਾਂ ਪਾਣੀ।
ਪਹਿਲਾਂ ਇੱਥੇ ਵੀ ਪਾਣੀ ਹੈਗਾ ਸੀ।
ਹਾਂ, ਕੱਲ ਇੱਧਰ ਵੀ ਹੈਗਾ ਸੀ ਪਾਣੀ ਪੂਰਾ ਫੁੱਲ ਜਦੋਂ ਆਪਾਂ ਆਏ ਸੀ ਇੱਧਰ ਸ਼ਾਮੀ। ਆ ਇੱਧਰ ਦੇਖ ਲਓ, ਇੱਥੇ ਤੱਕ ਤਾਂ ਹੈ ਹੀ ਹੈ ਜੀ ਪਾਣੀ, ਤੇ ਗੰਦ ਦੇਖ ਲਓ ਤੁਸੀਂ ਕਿੰਨਾ ਹੋਇਆ ਪਿਆ ਇੱਥੇ। ਅੱਗੇ ਤਾਂ ਆਪਾਂ ਜਾਵਾਂਗੇ ਨਹੀਂ ਫਿਰ ਹੁਣ, ਕਿਉਂਕਿ ਅੱਗੇ ਗੰਦ ਵੀ ਬਹੁਤ ਹੈ, ਪਾਣੀ ਵੀ ਬਹੁਤ ਗੰਦਾ ਹੈ ਵੈਸੇ ਤਾਂ। ਤੇ ਇੱਥੋਂ ਆਪਾਂ ਵਾਪਸ ਮੁੜ ਜਾਂਦੇ ਹਾਂ, ਕਿਸੇ ਹੋਰ ਸਾਈਡ ਚੱਲਦੇ ਹਾਂ। ਤਾਂ ਹੁਣ ਆਪਾਂ ਆ ਗਏ ਹਾਂ ਜੀ ਦੂਜੀ ਗਲੀ 'ਚ। ਇੱਧਰ ਬੰਦੇ ਵਾਪਸ ਮੁੜ ਰਹੇ ਨੇ, ਸ਼ਾਇਦ ਪਾਣੀ ਹੋਏਗਾ ਇੱਧਰ ਵੀ। ਕੱਲ ਤਾਂ ਸਾਰੇ ਗਲੀਆਂ ਫੁੱਲ ਹੋਈਆਂ ਸੀ ਇੱਧਰ ਜਿੰਨੀਆਂ ਵੀ ਸੀ। ਤੇ ਤੁਸੀਂ ਮਾੜਾ ਮਾੜਾ ਸਾਈਡ ਤੇ ਦੇਖ ਸਕਦੇ ਹੋ, ਗਿੱਲੀਆਂ ਹੈ ਵੀ ਨੇ ਹਾਲੇ ਵੀ। ਤੇ ਅੱਗੇ ਦੇਖ ਲਓ ਹਾਲੇ ਵੀ ਪਾਣੀ ਹੈਗਾ ਹੈ। ਪਰ ਬਾਕੀ ਕੱਲ ਪਰਸੋਂ ਨਾਲੋਂ ਵੈਸੇ ਬੜਾ ਹੀ ਜ਼ਿਆਦਾ ਘੱਟ ਗਿਆ ਪਾਣੀ, ਘੱਟ ਗਿਆ।
ਘੱਟ ਗਿਆ ਵਾ।
ਉਹ ਦੇਖੋ ਅੱਗੇ
ਹੋਰ ਨਾ ਮੋੜਨ।
ਥੋੜੀ ਥੋੜੀ ਅੱਗੇ ਇੱਥੇ ਤੱਕ ਜਾ ਕੇ ਆਣੇ ਆ। ਉਹ ਦੇਖੋ ਅੱਗੇ ਹੁੰਦੇ ਆਂਟੀ ਜਿਹੜੀ ਜਾ ਰਹੀ ਹੁੰਦੇ, ਹਲੇ ਵੀ ਬੰਦੇ ਦੇ ਗੋਡੇ ਡੁੱਬ ਰਹੇ ਨੇ ਉਹ ਜਿਹੜੀ ਅੱਗੇ ਆ ਰਹੇ ਨੇ। ਇੱਥੇ ਤਾਂ ਵੈਸੇ ਘੱਟ ਹੀ ਹੈ ਪਾਣੀ, ਅੱਗੇ ਤਾਂ ਨਹੀਂ ਜਾਵਾਂਗੇ ਆਪਾਂ ਫਿਰ ਵੀ। ਅੱਗੇ ਮੱਝ ਵੀ ਲੈ ਕੇ ਜਾ ਰਹੇ ਨੇ ਜੋ, ਉਹਦੇ ਵੀ ਦੇਖੋ ਗੋਡਿਆਂ ਤੱਕ ਪਾਣੀ ਹੈਗਾ। ਤੇ ਹੁਣ ਆਪਾਂ ਕਿਸੇ ਹੋਰ ਸਾਈਡ ਤੇ ਥੋੜਾ ਦਿਖਾਵਾਂਗੇ ਜਾ ਕੇ। ਹੁਣ ਆਪਾਂ ਇਧਰੋਂ ਦੀ ਆ ਕੇ ਵਾਪਸ ਤੇ ਹੁਣ ਆਹ ਗਲੀ 'ਚ ਆ ਗਏ। ਇੱਧਰ ਵੀ ਵੈਸੇ ਦੇਖ ਲਓ ਬੱਚੇ ਖੇਡਦੇ ਪਏ ਨੇ ਗੰਦੇ ਪਾਣੀ 'ਚ, ਉੱਧਰ ਹੀ ਘਟ ਗਿਆ। ਇੱਧਰ ਪਿੱਛੇ ਤੱਕ ਪੂਰਾ ਫੁੱਲ ਸੀ। ਚਲੋ ਆਪਾਂ ਹੁਣ ਆਹ ਵਾਲੀ ਗਲੀ 'ਚ ਜਾ ਕੇ ਆਣੇ ਦੇਖ ਕੇ।
ਇਹ ਕਿਸ਼ਤੀਆਂ।
ਕਿਸ਼ਤੀਆਂ ਚਲਾਈਆਂ ਜਾ ਰਹੀਆਂ ਬੱਚਿਆਂ ਦੀਆਂ, ਦਿਖਾਓ ਜੀ, ਦਿਖਾਓ ਕਿਸ਼ਤੀਆਂ। ਇੱਥੇ ਕਿਸ਼ਤੀਆਂ ਨੇ ਖੇਡਦੇ, ਪਾਣੀ ਹੈ ਆ ਵੈਸੇ। ਚਲੋ ਆਪਾਂ ਫਿਰ ਵੀ ਚੱਲਦੇ ਜਿੱਥੋਂ ਤੱਕ ਤਾਂ ਆਪਣੀ ਮੋਟਰ।
ਇੱਥੇ
ਹਾਂ, ਘਟ ਗਿਆ ਇੱਧਰ ਵੀ ਬੜੇ।
ਲੋ ਜੀ,
ਕੱਲ ਇੱਧਰ ਪੂਰਾ ਇੱਥੋਂ ਤੱਕ ਫੁੱਲ ਹੋਇਆ ਪਿਆ ਸੀ, ਅੱਜ ਤਾਂ ਬੜਾ ਘਟ ਗਿਆ ਪਾਣੀ ਇੱਥੇ।
ਬੜਾ ਘੱਟ ਗਿਆ।
ਹਾਂ, ਇੱਧਰ ਮੋਟਰਸਾਈਕਲ ਚਲੀ ਜਾਏਗੀ, ਚਲੋ ਆਪਾਂ ਲੈ ਕੇ ਚੱਲਦੇ ਹਾਂ ਬੱਚੋਂ ਕਿ ਬੱਚਾ ਸਾਈਕਲ ਲੈ ਕੇ ਆ ਰਿਹਾ ਤਾਂ ਆਪਣੀ ਮੋਟਰਸਾਈਕਲ ਵੀ ਜਾ ਹੀ ਸਕਦੀ ਫਿਰ ਅੱਗੇ।
ਤੇਰੀ ਸਾਈਕਲ ਤੇ ਚਲਾ ਦੋ।
<laughs> ਉਧਰ ਬੱਚੇ ਖੇਡਦੇ ਪਏ ਨੇ ਅੱਗੇ ਪਾਣੀ ਵਿੱਚ, ਉਹ ਦੇਖੋ ਲੋ ਜੀ ਗੋਤਾਖੋਰ ਆ ਰਹੇ ਨੇ, ਉਹ ਦੇਖੋ ਗੋਤਾਖੋਰ ਜੀ, ਗੋਤਾਖੋਰ।
ਗੋਤਾ।
ਇੱਥੇ ਤਾਂ ਆਪਣੀ ਮੋਟਰਸਾਈਕਲ ਠੀਕ ਚੱਲਦੀ ਕਿਉਂਕਿ ਬੰਦ ਨਹੀਂ ਹੋ ਰਹੀ ਨਾ, ਤਾਂ ਕਰਕੇ ਅਜੇ ਸਹੀ ਹੈ। ਫਿਰ ਪਾਣੀ ਘਟ ਗਿਆ ਅੱਗੇ ਨਾਲ, ਵੈਸੇ ਬੜਾ ਹੀ ਜ਼ਿਆਦਾ ਘਟ ਗਿਆ ਪਾਣੀ ਇੱਧਰ, ਕੱਲ ਤਾਂ ਬਹੁਤ ਜ਼ਿਆਦਾ।
ਇੱਧਰ ਹੋ ਲੈ, ਇੱਧਰ ਹੋ। ਅੱਗੇ ਰੱਸੀ ਵੀ ਲਾਈ।
ਹੁਣ ਬੰਦ ਨਾ ਹੋ ਜੇ ਬਸ। ਲੋ ਜੀ ਅੱਗੇ ਲੱਗੀ ਰੱਸੀ।
ਨਹੀਂ ਨਹੀਂ, ਹਜੇ ਤਾਂ ਪਿਆ ਹੈ।
ਹਾਂ ਲੋ ਜੀ ਇੱਧਰ ਵੀ ਪੂਰਾ ਬਰਾਬਰ ਕਰਤਾ ਸਾਰਾ ਕੁਝ ਜੀ। ਜਿਹੜਾ ਝੋਨਾ ਨਿਸਰ ਗਿਆ ਹੋਈ ਥੋੜਾ ਬਹੁਤ ਦਿਸ ਰਿਹਾ, ਬਾਕੀ ਹੋਰ ਕੁਛ ਨਹੀਂ। ਪਰਲੀ ਸਾਈਡ ਵੀ ਖਾਲੀ ਕਰ ਗਿਆ। ਉਧਰ ਬੱਚੇ ਬਣੇ ਨੇ ਤੈਰਾਕ।
ਨਜ਼ਾਰੇ ਲੈ ਰਹੇ ਨੇ ਪੂਰਾ ਪਾਣੀ ਦਾ। ਤੇ ਹੁਣ ਇੱਧਰ ਅੱਗੇ ਬੰਨ ਤੇ ਦੇਖ ਸਕਦੇ, ਇੱਧਰ ਵੈਸੇ ਪਾਣੀ ਘੱਟ ਆ ਇਸ ਸਾਈਡ ਨੂੰ ਥੋੜਾ ਜਿਹਾ, ਬੰਨ ਤੋਂ ਇਸ ਸਾਈਡ। ਬਾਕੀ ਪਰਲੀ ਸਾਈਡ ਤਾਂ ਬੜਾ ਫੁੱਲ ਹੋਇਆ ਪਿਆ, ਕਿਉਂ ਪਿਛਲੀ ਵਾਰ ਜੋ 2023 ਚ ਆਇਆ ਸੀ ਤਾਂ ਉਸ ਟਾਈਮ ਤਾਂ ਇੱਧਰ ਪੂਰਾ ਹੀ ਫੁੱਲ ਕਰ ਗਿਆ ਸੀ ਸਾਰੇ ਪਾਸੇ ਬੰਨ ਤੇ, ਇਸ ਸਾਈਡ ਵੀ ਪਰਲੀ ਸਾਈਡ ਵੀ। ਰੱਬ ਸੁੱਖ ਰੱਖੇ, ਜਲਦੀ ਜਲਦੀ ਪਾਣੀ ਉਤਰੇ ਇੱਧਰ ਵੀ ਜਲਦੀ। ਹੁਣ ਆਪਾਂ ਚੱਲਦੇ ਹਾਂ ਪਰਲੀ ਸਾਈਡ ਮੇਨ ਰੋਡ ਤੇ। ਇਹ ਆ ਪਿੰਡ ਦੀ ਆਪਣੀ ਫਿਰਨੀ ਜਿਹੜੀ ਠਸਕੇ ਸਾਈਡ ਨੂੰ ਜਾਂਦੇ ਰਸਤੇ 'ਤੇ ਆ। ਤੇ ਚਲੋ ਆਪਾਂ ਦੂਜੀ ਸਾਈਡ ਚੱਲਦੇ ਹਾਂ ਹੁਣ ਮੇਨ ਰੋਡ ਤੇ। ਉਧਰ ਵੀ ਪਰਲੀ ਸਾਈਡ ਪੈਲੀਆਂ 'ਚ ਵੈਸੇ ਪਾਣੀ ਤਾਂ ਬਹੁਤ ਆਇਆ ਉਧਰ, ਸੜਕ ਤੋਂ ਪਾਰ ਪਰ ਕੁਛ ਨਹੀਂ ਹੈਗਾ, ਉਰਲੀ ਸਾਈਡ ਤੇ ਹੀ ਇਹ। ਤਾਂ ਚੱਲਦੇ ਹਾਂ ਫਿਰ ਆਪਾਂ ਹੁਣ। ਆਹ ਵੀ ਗਲੀ ਚਲੋ ਇੱਥੇ ਦੇਖ ਸਕਦੇ, ਪਹਿਲਾਂ ਭਰਿਆ ਸੀ ਵੈਸੇ ਸਾਰੇ ਹੀ ਭਰੇ ਹੋਏ ਸੀ। ਵੈਸੇ ਤੁਹਾਨੂੰ ਮੈਂ ਦੱਸ ਦਿੱਤਾ ਪਹਿਲਾਂ ਸਾਰੇ ਭਰੇ ਸੀ, ਹੁਣ ਤਾਂ ਖਾਲੀ ਹੋ ਗਏ ਨੇ ਪਾਣੀ ਸਾਰੀ ਜਗ੍ਹਾ ਤੋਂ ਹੀ। ਇੱਧਰ ਆ ਪੈਲੀ 'ਚ ਪੂਰਾ ਫੁੱਲ ਅਜੇ ਤਾਂ ਇੱਧਰ ਮੁੱਕਿਆ ਖਤਮ ਹੋਇਆ ਨਹੀਂ ਪਾਣੀ। ਇੱਧਰ ਦੇਖੋ ਜੀ, ਇੱਧਰ ਹੀ ਪੂਰਾ ਉੱਪਰ ਤੱਕ ਆਇਆ ਪਿਆ, ਬਸ ਝੋਨੇ ਥੋੜੇ ਉੱਪਰ ਉੱਪਰ ਵਾਲੇ ਪਿੰਡ ਦੇ ਕਰੀਬ, ਬਾਕੀ ਸਾਰੇ ਡੁੱਬੇ ਪਏ ਨੇ। ਇੱਧਰ ਆਪਣਾ ਜਿਹੜਾ ਰਸਤਾ ਸੀ ਬਾਬੇ ਖੇੜੇ ਨੂੰ ਜਾਂਦੇ ਹੋਏ, ਇਹ ਵੀ ਪੂਰਾ ਡੁੱਬ ਗਿਆ, ਦੇਖ ਲਓ ਜੀ ਤੁਸੀਂ ਤਾਂ। ਉਹ ਰਿਹਾ ਆਪਣਾ ਸਾਹਮਣੇ ਬਾਬਾ ਖੇੜਾ, ਤੇ ਉੱਥੇ ਵੀ ਪਾਣੀ ਵੜ ਗਿਆ ਵੈਸੇ ਪੂਰਾ। ਆ ਗਿਆ ਜੀ ਗੁਰੂ ਰਵਿਦਾਸ ਜੀ ਦਾ ਮੰਦਿਰ। ਇੱਧਰ ਚਲੋ ਪਾਣੀ ਅਜੇ ਕਿਰਪਾ ਬਾਬੇ ਜੀ ਇੱਧਰ ਆਇਆ ਨਹੀਂ ਹਲੇ। ਤੇ ਆਪਾਂ ਹੁਣ ਪਹੁੰਚ ਗਏ ਸਾਂ ਜੀ ਉਹਦੀ ਮੇਨ ਰੋਡ ਤੇ, ਬਸੰਤਪੁਰ ਵਾਲੀ ਤੇ, ਜਿਹੜੀ ਨਲਵੀ ਤੋਂ ਬਸੰਤਪੁਰ ਨੂੰ ਜਾਂਦੀ ਹੈ। ਇੱਧਰ ਵੀ ਪਾਣੀ ਪੂਰਾ ਫੁੱਲ ਹੋ ਗਿਆ। ਉਧਰ ਅੱਗੇ ਟਰਾਲੀਆਂ, ਸਾਰੇ ਘਰ ਘੂਰ ਸਾਰੇ ਇੱਧਰ ਡੁੱਬ ਗਏ ਨੇ ਪੂਰੇ, ਅੱਧਾ ਅੱਧੇ ਜ਼ਿਆਦਾ ਪਾਣੀ ਚੜਿਆ ਪਿਆ ਇੱਧਰ। ਇੱਥੇ ਤਾਂ ਬਿਲਕੁਲ ਹੀ ਜਿਹਨੂੰ ਕਹਿੰਦੇ ਨੇ ਸਾਰਾ ਹੀ ਸਪਾਟ ਕਰਤਾ ਕੰਮ ਬਿਲਕੁਲ। ਇੱਧਰਲੀ ਸਾਈਡ ਮੁੱਕਾ ਪਿਆ ਜੀ। ਦੇਖੋ ਇਹ ਆ ਜੀ ਰੱਬ ਦੇ ਰੰਗ। ਇੱਧਰ ਤਾਂ ਜੀ ਪੂਰੇ ਕੰਪੈਨਾਂ ਦੇ ਟਾਇਰ ਤੱਕ ਉੱਪਰ ਤੱਕ ਆਇਆ ਵਾ ਪਾਣੀ, ਇੱਥੇ ਮਿੱਟੀ ਲਾ ਕੇ ਰੋਕਿਆ ਹੋਇਆ। ਆ ਗਿਆ ਜੀ ਆਪਣੇ ਪਿੰਡ ਦਾ ਪੈਟਰੋਲ ਪੰਪ।
ਤਾਂ ਇੱਥੋਂ ਤੁਸੀਂ ਦੇਖ ਹੀ ਅੰਦਾਜ਼ਾ ਲਾ ਹੀ ਸਕਦੇ ਹੋ ਕਿ ਕਿੰਨਾ ਆਪਣਾ ਇੱਥੇ ਪਾਣੀ ਚੜਿਆ ਪਿਆ, ਕਿੰਨਾ ਹੀ ਜ਼ਿਆਦਾ, ਹੱਦੋਂ ਵੱਧ ਜਿਹਨੂੰ ਕਹਿੰਦੇ ਨੇ ਹੱਦੋਂ ਜੀ। ਪਹਿਲਾਂ ਜਦੋਂ ਬਾਰਿਸ਼ ਹੋ ਰਹੀ ਸੀ 3 ਦਿਨ, ਉਦੋਂ ਕੁਛ ਵੀ ਨਹੀਂ ਹੋਇਆ ਸੀ ਆਪਣੇ ਇੱਥੇ ਪਾਣੀ। ਹੁਣ ਜਦੋਂ ਟਾਂਗਰੀ ਟੁੱਟੀ ਆ, ਉਹਦੇ ਕਰਕੇ ਬਹੁਤ ਹੀ ਜਗ੍ਹਾ ਤੇ ਪਾਣੀ, ਬੜਾ ਹੀ ਜ਼ਿਆਦਾ ਪਾਣੀ ਆ ਗਿਆ ਸਾਰੇ ਪਿੰਡਾਂ 'ਚ। ਭੱਦੀਪੁਰ, ਗੋਲਪੁਰਾ, ਜਿੰਨੇ ਵੀ ਆਪਣੇ ਨੇੜੇ ਤੇੜੇ ਪਿੰਡ ਨੇ, ਸਾਰਿਆਂ 'ਚ ਬੜਾ ਹੀ ਜ਼ਿਆਦਾ ਪਾਣੀ ਆਇਆ। ਤੇ ਆਪਣੇ ਪਿੰਡ 'ਚ ਬਾਰਿਸ਼ ਦੇ ਟਾਈਮ ਤਾਂ ਇੰਨਾ ਕਦੀ ਵੀ ਨਹੀਂ ਆਇਆ ਸੀ ਜਿੰਨਾ ਹੁਣ ਆ। ਤੇ ਅੱਗੇ ਹੁਣ ਆਪਣੇ ਇੱਧਰ ਆ ਗਿਆ ਜਿਹੜਾ ਰੋਡ ਦਾ ਕੰਮ ਚੱਲਦਾ ਵਾ ਕੰਸਟਰਕਸ਼ਨ ਦਾ। ਇੱਧਰ 2 ਤੋਂ 3 ਸਾਲ ਹੋ ਚੱਲੇ ਨੇ ਇਹਨਾਂ ਦਾ ਕੰਮ ਚੱਲਦੇ ਤੇ ਆ ਵੀ ਅੱਜ ਬੰਦ ਹੀ ਪਿਆ ਇਹਦਾ ਪੂਰਾ। ਵੈਸੇ ਕੰਮ ਇਹਨਾਂ ਨਿਬੜਨ ਵਾਲਾ ਹੋ ਗਿਆ ਪੂਰਾ, ਥੋੜਾ ਬਹੁਤਾ ਰਹਿ ਗਿਆ ਸਮਾਨ ਵੀ ਨਾ, ਪਹਿਲਾਂ ਤਾਂ ਬਹੁਤ ਉੱਤੇ ਉੱਤੇ ਢੇਰ ਸੁੱਟੇ ਸੀ ਉਹਨਾਂ ਨੇ। ਚੱਲਦੇ ਆਪਾਂ ਬਸੰਤਪੁਰ ਨੂੰ, ਬਸੰਤਪੁਰ ਦਿਖਾਵਾਂਗੇ ਹੁਣ ਕਿੰਨਾ ਕੁ ਪਾਣੀ ਹੈ। ਕਿਉਂ ਆਪਣੀ ਗਲੀ 'ਚ ਤਾਂ ਹਾਲੇ ਤੱਕ ਪਹੁੰਚਿਆ ਨਹੀਂ ਬਾਬੇ ਦੀ ਕਿਰਪਾ ਨਾਲ। ਇੱਥੇ ਦੇਖ ਸਕਦੇ ਹੋ ਜੀ ਤੁਸੀਂ ਜਿਵੇਂ ਕਿ ਇੱਥੇ ਆਪਣੇ ਬੰਦੇ ਕੋਈ ਪਤਾ ਨਹੀਂ ਕੌਣ ਆ ਕੇ ਮੱਛੀਆਂ ਫੜ ਰਿਹਾ, ਇੱਕ ਦੋ ਮੱਛੀ ਹਲੇ ਤੱਕ ਤਾਂ ਇਹਨਾਂ ਦੇ ਫੜੀਆਂ ਨੇ ਮੱਛੀਆਂ। ਪਾਣੀ ਪੂਰਾ ਰਫ਼ਤਾਰ ਨਾਲ ਚੱਲ ਰਿਹਾ ਇੱਥੇ ਪੂਰਾ।
ਬਾਉਂਡਰੀਆਂ ਪਈਆਂ ਵੱਜ ਵੱਜ ਪਾਣੀ ਨਾਲ।
ਇਸ ਸਾਈਡ ਵੀ ਹੁਣ ਪਾਣੀ ਆਉਣ ਲੱਗ ਗਿਆ ਆਪਣੇ ਇੱਧਰ, ਜੋ ਥੱਲੋਂ ਲੰਘ ਕੇ ਇੱਧਰ ਵੀ ਦੇਖ ਲਓ ਰਾਹ ਤੇ ਪੂਰੇ ਤੇ ਪਾਣੀ ਚੜ ਗਿਆ। ਬਸੰਤਪੁਰ ਵਾਲੀ ਸਾਈਡ ਅੱਗੇ ਆ ਗਿਆ ਆਪਣਾ ਬਸੰਤਪੁਰ ਪਿੰਡ। ਤੇ ਇਸ ਸਾਈਡ ਤਾਂ ਹੈ ਹੀ ਚਲੋ ਫੁੱਲ ਇੱਧਰ ਤਾਂ ਕੁਛ। ਤੇ ਚਲੋ ਚੱਲਦੇ ਆਪਾਂ ਅੱਗੇ।
ਦੇਖ ਤੋ ਅਗਲਾ ਉਰਾ ਜਾ ਇਨਕਾ ਕੰਮ ਅੱਛੇ ਦੇ ਰਿਹਾ ਤੋ।
ਬੱਚਾ ਉਹਨੇ ਕੰਮ ਤਿਆਰ ਆ ਗਿਆ ਜੀ ਆਪਣਾ ਅੱਗੇ ਬੋਰਡ ਤੇ ਬਸੰਤਪੁਰ 'ਚ ਆਪਾਂ ਐਂਟਰ ਹੋ ਗਏ ਆ। ਆ ਲੱਗਾ ਥੱਲੇ ਬੋਰਡ ਬਸੰਤਪੁਰ ਦਾ। ਬਸੰਤਪੁਰ ਇੱਧਰ ਥੋੜਾ ਜਿਹਾ ਵੈਸੇ ਪਾਣੀ ਘੱਟ ਆਇਆ, ਪਤਾ ਨਹੀਂ ਘੱਟ ਗਿਆ ਕਿ ਪਾਣੀ ਇਸ ਸਾਈਡ ਤੇ ਤਾਂ ਬੜਾ ਘੱਟ ਗਿਆ ਪਾਣੀ। ਤੇ ਆ ਗਿਆ ਅੱਗੇ ਬਸੰਤਪੁਰ। ਇੱਥੇ ਹੀ ਬੰਦੇ ਇਕੱਠੇ ਹੋਏ ਨੇ, ਸ਼ਾਇਦ ਪਾਣੀ ਇੱਧਰ ਰਸਤੇ 'ਚ ਅਜੇ ਵੀ ਹੈਗਾ। ਇੱਧਰ ਵਾਲੇ ਰਸਤੇ 'ਚ ਜੀ ਪਾਣੀ ਹਾਲੇ ਵੀ ਹੈਗਾ, ਟਰੱਕ ਆ ਰਿਹਾ ਪਾਣੀ ਹਾਲੇ ਵੀ ਬਹੁਤ ਇੱਧਰ। ਤੇ ਇੱਧਰ ਬੰਦਿਆਂ ਨੇ ਉਹਦਾ ਡੰਗਰ ਹੀ ਬਾਹਰ ਕੱਢਦੇ ਨੇ, ਸ਼ਾਇਦ ਪਾਣੀ ਇਹਨਾਂ ਘਰ ਵੜ ਗਿਆ ਹੋਣਾ। ਦੇਖੋ ਵੜ ਗਿਆ ਪਾਣੀ ਇੱਧਰ ਜੀ। ਆਹ ਰੋਡ ਦੇ ਉੱਤੇ ਹੀ ਡੰਗਰ ਬੰਨੇ ਨੇ ਬੰਦਿਆਂ ਨੇ।
ਨਾਲ ਨਾਲ ਵੀਡੀਓ ਵੀ ਬੋਲ ਰਹੇ ਨੇ।
ਪੂਰਾ ਕੰਮ ਚੱਲ ਰਿਹਾ ਜੀ ਨਾਲ। ਇੱਧਰ ਤਾਂ ਪਾਣੀ
ਘਰਾਂ ਦੇ
ਹਾਂ ਘਰਾਂ 'ਚ ਇੱਧਰ ਪਾਣੀ ਵੜ ਗਿਆ ਜੀ।
ਹਾਂਜੀ, ਕਿੱਧਰ ਜਾਣਾ ਜੀ?
ਅਸੀਂ ਉਰਾ ਕੁੜੀ ਦੋਰਾ।
ਕੁੜੀ ਤੋਂ ਜੀ ਅੱਗੇ ਮੰਦੇੜੀ ਤੋਂ ਨਿਕਲ ਜਾਏ, ਉਧਰੋਂ ਵਧੀਆ ਰਾਹ। ਹੁਣ ਆਪਾਂ ਜਾ ਰਹੇ ਹਾਂ ਜੀ ਮੰਦੇੜੀ ਵਾਲੀ ਰੋਡ ਤੇ, ਬਸੰਤਪੁਰ ਤੋਂ ਮੰਦੇੜੀ, ਬਸੰਤਪੁਰ ਤੋਂ ਮੰਦੇੜੀ ਜਾਂਦੇ ਹੋਏ ਤਾਂ ਪਾਣੀ ਇੱਧਰ ਤਾਂ ਹੱਥ ਹੀ ਕੋਈ ਨਹੀਂ, ਕਿਉਂਕਿ ਅੱਗੇ ਜਿਹੜੀ ਕੋਠੀਆਂ ਨੇ ਉੱਥੇ ਮੰਦੇੜੀ ਵਾਲੇ ਰੋਡ ਤੇ ਉੱਧਰ ਤਾਂ ਪਾਣੀ ਬੜਾ ਹੀ ਚੜਿਆ ਪਿਆ, ਹੱਦੋਂ ਪਾਰ ਜਿਹਨੂੰ ਕਹਿੰਦੇ ਨੇ, ਰੋਡ ਦੇ ਉੱਪਰ ਟੱਚ ਹੋ ਗਿਆ ਉੱਧਰ ਦਾ ਕੰਮ। ਬੰਦੇ ਉੱਥੇ ਵੈਸੇ ਬੜੇ ਖੜੇ ਹੋਏ ਸੀ। ਤੇ ਆਪਾਂ ਪਹੁੰਚ ਗਏ ਸੀ ਜੀ ਹੁਣ ਮੰਦੇੜੀ ਵਾਲੇ ਰੋਡ ਦੇ ਉੱਪਰ ਜਿਹੜਾ ਗੁਰਦੁਆਰਾ, ਉੱਥੇ ਪਹੁੰਚ ਚੁੱਕੇ ਹਾਂ। ਇੱਧਰ ਦੇਖਦੇ ਆ ਗਿਆ ਜੀ ਗੁਰਦੁਆਰਾ ਸਾਹਿਬ। ਆ ਪਿੰਡ ਦਾ ਇਹਨਾਂ ਛੱਪੜ ਇੱਥੇ, ਇਹ ਵੀ ਫੁੱਲ ਹੋ ਗਿਆ ਪੂਰਾ ਉੱਪਰ ਤੱਕ। ਆ ਜਾਓ ਵੀ ਅੱਗੇ ਅੱਗੇ ਰਸਤਾ। ਚੱਲਦੇ ਆ ਅੱਗੇ ਜਿੱਥੇ ਪਾਣੀ ਵਾਧੂ। ਆ ਬਾਈ ਜਿਹੜੀ ਐਂਡ ਤੇ ਗਲੀ ਹੈ ਜਿੱਥੇ ਮੋਟਰਸਾਈਕਲ ਨਿਕਲਦੇ ਪਿਆ, ਇੱਧਰੋਂ ਚਲੇ ਜਾ, ਕੋਈ ਗੱਲ ਨਹੀਂ, ਕੋਈ ਗੱਲ ਨੀ, ਇੱਧਰੋਂ ਚਲੇ ਜਾ। ਲੋ ਜੀ, ਅੱਗੇ ਤੁਸੀਂ ਦੇਖ ਸਕਦੇ ਹੋ, ਅੱਗੇ ਬੰਦੇ ਵਾਧੂ ਖੜੇ ਹੋਏ ਨੇ। ਇੱਧਰ ਵੀ ਪਾਣੀ ਇੱਧਰ ਜ਼ਿਆਦਾ ਪਾਣੀ ਆ ਗਿਆ। ਰੋਡ ਦੇ ਉੱਪਰ ਬੰਦੇ ਇਕੱਠੇ ਹੋਏ ਨੇ। ਇੱਧਰ ਵੀ ਪਾਣੀ ਪੂਰੀ ਸਪੀਡ ਤੇ ਚੱਲ ਰਿਹਾ, ਜਿਵੇਂ ਤੁਸੀਂ ਦੇਖ, ਇੱਧਰ ਵੀ ਪੂਰਾ ਫੁੱਲ ਹੋ ਗਿਆ ਪਾਣੀ। ਇਹ ਠਸਕੇ ਤੋਂ ਮੰਦੇੜੀ ਆਉਂਦੇ ਹੋਏ ਰਸਤੇ ਉੱਪਰ ਤਾਂ ਪੂਰਾ ਜੀ ਫੁੱਲ ਏ।
ਆਹ ਘਰ ਵਾਲਿਆਂ ਦਾ
ਆ ਇਹ ਘਰ 'ਚ ਵੀ ਚਲੋ ਪਾਣੀ ਤੇ ਨਹੀਂ ਵੜਿਆ ਘਰ 'ਚ, ਉਹਨੇ ਘਰ ਦੇ ਅੱਗੇ ਪੂਰਾ ਆਇਆ ਪਿਆ। ਉੱਧਰ ਪੂਰਾ ਕੋਠੀਆਂ 'ਚ ਇੱਧਰ ਬੰਦੇ ਇਕੱਠੇ ਹੋਏ ਨੇ। ਪਿਛਲੀ ਵਾਰ 2023 'ਚ ਤੇ ਇੱਥੇ ਰੋਡ ਪੱਟੀ ਸੀ, ਦੇਖ ਸਕਦੇ ਇੱਟਾਂ ਲੱਗੀਆਂ ਜਿੱਥੇ। ਇਸ ਵਾਰ ਅਜੇ ਪਤਾ ਨਹੀਂ ਕੁਛ ਕੀ ਕਰਨਗੇ।
ਐਤਕੀ ਥੱਲੋਂ ਵੱਢੀ ਜਾਂਦੇ ਨੇ।
ਐਤਕੀ ਥੱਲੇ ਪੈਪ ਪਾਏ ਉਹਨਾਂ ਦੇ, ਨਿਕਲੀ ਜਾਂਦਾ ਪਾਣੀ। ਬੰਦੇ ਇੱਧਰ ਕੋਈ ਸਲਾਹ ਕਰਦੇ ਪਏ ਨੇ ਕਿ ਕੀ ਕਰਦੇ ਨੇ, ਦੇਖਦੇ ਆਪਾਂ ਖਲੋ ਜਾਂਦੇ ਹਾਂ ਥੋੜੀ ਦੇਰ ਲਈ, ਮੋਟਰਸਾਈਕਲ ਸਾਈਡ ਤੇ ਲਗਾ ਕੇ ਆਪਾਂ ਵੀ ਦੇਖਦੇ ਹਾਂ ਥੋੜੀ ਦੇਰ ਇੱਥੇ। ਇੱਧਰ ਬੰਦੇ ਕਰ ਰਹੇ ਨੇ ਸਲਾਹ ਤੇ ਇੱਧਰ ਵੀ ਖੜੇ ਹੋਏ ਨੇ। ਆ ਮੇਨ ਰੋਡ ਹੈ ਆਪਣਾ, ਇੱਥੋਂ ਪਿਛਲੀ ਵਾਰ 2023 ਚ ਪੱਟੀ ਸੀ। ਤੇ ਪਾਣੀ ਦੀ ਆਵਾਜ਼ ਦੇਖ ਸਕਦੇ ਹੋ ਤੁਸੀਂ ਕਿੰਨੀ ਆਉਂਦੀ ਪਈ ਇੱਥੋਂ, ਕਿੰਨੀ ਸਪੀਡ ਤੇ ਪਾਣੀ ਜਾ ਰਿਹਾ। ਇੱਧਰ ਤਾਂ ਜੀ ਦੂਰ ਦੂਰ ਤੱਕ ਕੁਛ ਵੀ ਨਹੀਂ, ਜਿਹਨੂੰ ਕਹਿੰਦੇ ਨੇ ਕੋਈ ਫਸਲ ਨਹੀਂ, ਕੋਈ ਜੀਰੀ ਨਹੀਂ, ਕੋਈ ਕੁਛ ਨਹੀਂ ਦਿਖ ਰਿਹਾ ਇੱਧਰ। ਇੱਧਰ ਹੋ ਰਹੀ ਜੀ ਗੱਲਬਾਤ ਪਾਣੀ ਵੱਢਣ ਵਾਸਤੇ, ਪਤਾ ਨਹੀਂ ਜੋ ਵੀ ਹੋ ਰਿਹਾ, ਆਪਾਂ ਨੂੰ ਤਾਂ ਵੈਸੇ ਪਤਾ ਨਹੀਂ ਲੱਗਿਆ ਕਿਉਂਕਿ ਮੈਂ ਗਿਆ ਨਹੀਂ ਉੱਧਰ ਚੰਗੀ ਤਰ੍ਹਾਂ। ਤੇ ਆਪਾਂ ਤਾਂ ਇੱਥੋਂ ਦੇਖ ਕੇ ਪਾਣੀ ਤੇ ਚੱਲਦੇ ਹੁਣ ਆਪਾਂ ਵਾਪਸੀ ਨੂੰ ਆਪਣੀ ਸਾਈਡ। ਆ ਰਹੀ ਆਪਣੀ ਮੋਟਰਸਾਈਕਲ, ਕਰਦੇ ਹਾਂ ਸਟਾਰਟ ਤੇ ਚੱਲਦੇ ਹਾਂ। ਲੋ ਜੀ ਕੈਮਰਾਮੈਨ ਜੀ ਹਰਗੁਣ ਸਿੰਘ।
ਤੇ ਆਪਾਂ ਹੁਣ ਇੱਥੋਂ ਪਾਣੀ ਵੇਖ ਕੇ ਆ ਗਏ, ਜਿੱਧਰ ਪਾਣੀ ਬੜਾ ਚੜਿਆ, ਤੁਸੀਂ ਦੇਖ ਹੀ ਲਿਆ ਵੈਸੇ ਤਾਂ ਸਾਰਿਆਂ ਨੇ। ਤੇ ਉੱਥੇ ਬੰਦੇ ਪਾਣੀ ਵੱਢਣ ਦੀ ਕਹਿ ਰਹੇ ਸੀ, ਠਸਕੇ ਵਾਲੇ, ਮੰਦੇੜੀ ਵਾਲੇ, ਚਲੋ ਜੋ ਵੀ ਗੱਲ ਹੁੰਦੀ ਪਈ ਸੀ ਆਪਾਂ ਸੁਣੀ ਨਹੀਂ ਵੈਸੇ ਕੋਈ ਪ੍ਰੋਪਰ ਜ਼ਿਆਦਾ ਨਹੀਂ ਗੱਲ, ਕਿਉਂਕਿ ਉਹ ਕਹਿੰਦੇ ਪੈਣੇ ਅਸੀਂ ਇੱਧਰ ਡੁੱਬ ਰਹੇ ਹਾਂ ਤੇ ਇੱਧਰ ਅੱਗੇ ਪਾਣੀ ਕੱਢੋ। ਪਰ ਮੈਨੂੰ ਵੈਸੇ ਪ੍ਰੋਪਰ ਪਤਾ ਨਹੀਂ ਲੱਗਿਆ। ਚਲੋ ਜੋ ਵੀ ਇਹ ਅਸੀਂ ਵੇਖ ਕੇ ਇੱਧਰ ਪਾਣੀ ਤੁਹਾਨੂੰ ਦਿਖਾਣਾ ਸੀ, ਦਿਖਾਤਾ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਪਿੰਡ ਨੂੰ ਤੇ ਚੱਲਦੇ ਹਾਂ ਫਿਰ ਪਿੰਡ। ਆਪਾਂ ਜਾ ਰਹੇ ਸੀ ਜੀ ਘਰ, ਤੇ ਘਰ ਜਾਂਦੇ ਜਾਂਦੇ ਤੇ ਥੋੜੀ ਥੋੜੀ ਬਾਰਿਸ਼ ਹੋਣ ਕਿਣਮਿਣ ਜੀ ਸ਼ੁਰੂ ਹੋ ਗਈ ਦੁਬਾਰਾ ਫਿਰ ਥੋੜੀ ਹਲਕੀ ਫੁਲਕੀ ਜੀ। ਤੇ ਰੱਬ ਫਿਰ ਦਿਆਲ ਹੋਇਆ ਪਿਆ ਆਪਣੀ ਸਾਈਡ ਦਾ ਪੂਰਾ ਹੀ। ਤੇ ਮੈਨੂੰ ਲੱਗਦਾ ਪਿਆ ਹੁਣ ਤਾਂ ਆਪਣੇ ਪਿੰਡ ਦੇ ਅੰਦਰ ਵੀ ਆਏਗਾ ਜੇ ਬਾਰਿਸ਼ ਤੇਜ਼ ਹੁੰਦੀ ਹੈ ਤਾਂ। ਬੱਦਲ ਵੀ ਹੁਣ ਤਾਂ ਚੜਨ ਲੱਗ ਗਏ ਨੇ ਪੂਰੀ ਤਰ੍ਹਾਂ। ਵੈਸੇ ਇੱਧਰਲੀ ਸਾਈਡ ਧੁੱਪ ਨਿਕਲੀ, ਉਹ ਪਿੱਛੇ ਸਾਈਡ ਤੋਂ ਥੋੜੇ ਥੋੜੇ ਬੱਦਲ ਬਣ ਗਏ ਨੇ, ਉੱਧਰ ਵੀ ਆਪਣੀ ਸਾਈਡ ਅੱਗੇ ਬਣੇ ਹੋਏ ਨੇ ਬੱਦਲ ਤੇ ਬਾਰਿਸ਼ ਫਿਰ ਸ਼ੁਰੂ ਹੋ ਚੁੱਕੀ ਹੈ। ਤੇ ਪਹੁੰਚ ਕੇ ਆਪਾਂ ਘਰ ਹੁਣ ਤੁਹਾਨੂੰ ਫਿਰ ਮਿਲਦੇ ਹਾਂ। ਆਪਾਂ ਹੁਣ ਕਰਤਾ ਜੀ ਡਰਾਈਵਰ ਚੇਂਜ, ਆਪਾਂ ਉਤਰ ਕੇ ਹੁਣ ਦੇਤੀ ਹਰਗੁਣ ਸਿੰਘ ਨੂੰ ਡਰਾਈਵਰੀ, ਤੇ ਆਪਣੇ ਹਰਗੁਣ ਸਿੰਘ ਜੀ ਹੁਣ ਡਰਾਈਵਰੀ ਕਰਨ ਲੱਗ ਗਏ ਨੇ। ਤੇ ਬੱਦਲ ਵੀ ਪੂਰਾ ਹੁਣ ਬਣ ਚੁੱਕਿਆ ਹੈ, ਮੌਸਮ ਫੇਰ ਹੀ ਪਤਾ ਹੀ ਹੋ ਗਿਆ ਪਹਿਲਾਂ ਹੋ ਗਿਆ। ਹੁਣ ਆਪਾਂ ਜਾ ਰਹੇ ਸੀ ਜੀ ਘਰ, ਤੇ ਘਰ ਪਹੁੰਚ ਕੇ ਤੁਹਾਨੂੰ ਮਿਲਦੇ ਹਾਂ। ਪਹੁੰਚ ਗਏ ਸੀ ਆਪਾਂ ਉਹਦੀ ਗਲੀ ਵਾਲੇ ਮੋੜ ਤੇ, ਤੇ ਇੱਧਰ ਅੱਗੇ ਆਪਣੀ ਭਰਾ ਦੀ ਦੁਕਾਨ ਦਾ ਜਿਹੜਾ ਮੂਰਤ ਖੜੇ ਨੇ ਸਾਰੇ। ਤੇ ਇੱਥੇ ਲੱਗਾ ਟੈਂਟ। ਆ ਗਈ ਹੈ ਜੀ ਆਪਣੀ ਗਲੀ। ਭਰਾ ਨੇ ਨਵੀਂ ਦੁਕਾਨ ਖੋਲੀ ਹੈ, SK fashion boutique. ਤੇ ਪਾਣੀ ਹੁਣ ਆਪਾਂ ਦੇਖ ਕੇ ਆ ਗਏ ਸੀ ਜੀ, ਤੇ ਪਾਣੀ ਤੁਸੀਂ ਦੇਖ ਹੀ ਲਿਆ ਵੈਸੇ ਸਾਰਿਆਂ ਨੇ। ਤਾਂ ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਾ। ਜੇ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਰੂਰ ਕਰਿਓ ਵੱਧ ਤੋਂ ਵੱਧ, ਤੇ ਸਪੋਰਟ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਇਹ ਵੀ ਦੱਸਿਓ ਆਪਾਂ ਅੱਜ ਤੋਂ ਅੱਗੇ ਤੋਂ ਹੁਣ ਵਲੌਗ ਵੀ ਪਾਈਏ ਕਰੀਏ ਕਿ ਕਮੇਡੀ, ਜਿਹੜੀ ਤੁਸੀਂ ਆਖੋ ਹੁਕਮ ਕਰੋਗੇ ਆਪਾਂ ਉਵੇਂ ਅੱਗੇ ਤੋਂ ਅੱਗੇ ਪਾਉਂਦੇ ਰਵਾਂ ਕਰਾਂਗੇ। ਜਲਦੀ ਜਲਦੀ ਬੈਲ ਆਈਕਨ ਦਬਾ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਕਮੈਂਟ ਵੱਧ ਤੋਂ ਵੱਧ ਕਰਿਓ। Okay, bye, thank.